ਪਿੰਡ ਦੇ ਸਰਪੰਚ ਨੇ, ਕਿਸੇ ਮੈਂਬਰ ਨੇ, ਕਿਸੇ ਮੈਂਬਰ ਕੋਈ ਵੀ ਸਾਡੇ ਕੋਲ, ਮਤਲਬ ਕਿ ਅਸੀਂ ਪਿੰਡ ਦੇ ਸਰਪੰਚ ਨੂੰ ਵੀ ਖੁਦ ਕਹਿੰਦੇ ਰਹੇ ਵੀ ਪਿੰਡ ਜਾ ਕੇ ਵੀ ਆਪਣਾ ਸਰਪੰਚ ਸਾਹਿਬ ਆਣ ਕੇ ਸਾਡਾ ਹਾਲ ਵੇਖ ਲਓ, ਤੇ ਕਿਸੇ ਵੀ ਸਰਪੰਚ ਨੇ ਤੇ ਕਿਸੇ ਵੀ ਮੈਂਬਰ ਨੇ ਅਜੇ ਤੱਕ ਜੋ ਵੀ ਆਪਣੇ 20-22 ਸਾਲ ਹੋ ਗਏ ਆ ਇਹ ਗੱਲ ਨੂੰ, ਤੇ ਸਰ ਜੀ ਮਤਲਬ ਵੀ ਕੋਈ ਵੀ ਸਾਡੀ ਕਿਸੇ ਨੇ ਸਾਰ ਨਹੀਂ ਸੁਣੀ।
ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਹੱਥ ਜੋੜਦੇ ਆ।
ਜੀ, ਭਗਵੰਤ ਮਾਨ ਜੀ ਤੇ ਕਹਿੰਦੇ ਅਸੀਂ ਗਰੀਬਾਂ ਨੂੰ ਸਹੂਲਤਾਂ ਬਹੁਤ ਦੇ ਰਹੇ ਹਾਂ।
ਤੇ ਤੁਹਾਡੇ ਸਾਹਮਣੇ
ਉਹ ਸਾਡੇ ਤਾਂ ਸਾਹਮਣੇ ਭਾਜੀ, ਅਸੀਂ ਤੇ ਬੇਨਤੀ ਕਰਦੇ ਆ ਵੀ ਸਾਨੂੰ ਸੁਣ ਲੈ ਦਿੱਤਾ ਜਾਵੇ। ਅਸੀਂ ਗਰੀਬ ਬੰਦੇ ਆ, ਛੋਟੇ ਛੋਟੇ ਬੱਚੇ ਨੇ।
ਤੇ ਸੱਟ ਆ ਜੀ, ਸਿਰ 'ਚ ਆ ਜੀ, ਤੇ ਆ ਪੈਰ ਤੇ ਲੱਤ ਤੇ ਆ ਜੀ।
ਜੀ।
ਲੱਤ। ਜਿਸ ਤਰ੍ਹਾਂ ਵੀ ਆ ਸਾਡਾ ਮਕਾਨ ਪਾ ਦੇਣ, ਜਿਸ ਤਰ੍ਹਾਂ ਵੀ ਹੈਗਾ ਮਾੜਾ ਚੰਗਾ ਜੋ ਵੀ ਆ, ਤੇ ਸਿਰ ਲਕਾਵਾ ਸਾਡਾ ਗਰੀਬਾਂ ਦਾ ਕਰ ਦੇਣ। ਤੁਸੀਂ ਖੁਦ ਆਪਣੇ ਅੱਖੀਂ ਵੇਖ ਚੱਲੇ ਜੀ।
ਜ਼ਿਲ੍ਹਾ ਤਰਨਤਾਰਨ ਦੇ ਹਲਕਾ ਖਡੂਰ ਸਾਹਿਬ ਦੇ ਪਿੰਡ ਦੀਨਪੁਰ ਦੇ ਵਿੱਚ ਮੌਜੂਦ ਹਾਂ ਤੇ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਲਾਦੀਨਪੁਰ ਪਿੰਡ ਦੀ ਕਿ ਆਹ ਹਾਲਾਤ ਨੇ ਉਸ ਪਰਿਵਾਰ ਦੇ ਜਿੱਥੇ ਅਸੀਂ ਇਸ ਵੇਲੇ ਮੌਜੂਦ ਹਾਂ। ਤੁਸੀਂ ਵੇਖ ਸਕਦੇ ਹੋ ਕਿ ਛੱਤ ਜਿਹੜੀ ਆ, ਬਾਰਿਸ਼ਾਂ ਜਿਹੜੀਆਂ 2 ਦਿਨ ਪਹਿਲਾਂ ਬਾਰਿਸ਼ ਹੋਈ ਆ, ਬਾਰਿਸ਼ਾਂ ਦੇ ਕਾਰਨ ਇਸ ਗਰੀਬ ਪਰਿਵਾਰ ਦੀ ਛੱਤ ਡਿੱਗ ਜਾਂਦੀ ਹੈ ਅਤੇ ਜਾਨੀ ਨੁਕਸਾਨ ਹੋਣੋਂ ਤਾਂ ਬਚ ਗਿਆ, ਲੇਕਿਨ ਵੀਰ ਦੇ ਜਿਹੜੇ ਆ ਛੱਤ ਉੱਪਰ ਡਿੱਗਣ ਕਾਰਨ ਤੁਸੀਂ ਵੇਖ ਸਕਦੇ ਪੈਰ ਤੇ ਸੱਟ ਲੱਗੀ ਆ। ਸੋ ਆਹ ਹਾਲਾਤ ਨੇ ਉਸ ਪਰਿਵਾਰ ਦੇ। ਗੱਲਬਾਤ ਕਰਕੇ ਜਾਣਦੇ ਆ ਕਿ ਕਿੰਨੇ ਚਿਰ ਤੋਂ ਕੱਚੇ ਮਕਾਨ 'ਚ ਰਹਿ ਰਹੇ ਸੀ ਤੇ ਉਹਨਾਂ ਸਰਕਾਰਾਂ ਤੱਕ ਇਹ ਵੀਡੀਓ ਪਹੁੰਚਾ ਦਿਓ ਜੋ ਵੱਡੇ ਵੱਡੇ ਵਾਅਦੇ ਕਰਕੇ ਸੱਤਾ ਦੇ ਵਿੱਚ ਆਉਂਦੀਆਂ ਨੇ ਤੇ ਇਹਨਾਂ ਗਰੀਬਾਂ ਦੀ ਸਾਰ ਨਹੀਂ ਲੈਂਦੀਆਂ। ਮੇਰੇ ਨਾਲ ਮੌਜੂਦ ਆ ਪਰਿਵਾਰ, ਆਪਾਂ ਗੱਲਬਾਤ ਕਰਦੇ ਹਾਂ। ਭਾਈ, ਕੀ ਨਾਮ ਹੈ ਆਪਣਾ ਜੀ?
ਆਪਣਾ ਨਾਂ ਸਰਜੀਤ ਸਿੰਘ ਜੀ।
ਇਹ ਕੀ ਗੱਲਬਾਤ ਹੋਈ ਹੈ, ਕਿੱਦਣ ਜਿਹੜਾ ਕੋਠਾ ਡਿੱਗਾ ਹੈ ਤੁਹਾਡਾ?
ਇਹ ਸਰ ਜੀ ਮੰਗਲਵਾਰ ਦੀ ਗੱਲ ਆ ਜੀ, ਰਾਤ 12 ਵੱਜ ਕੇ 20 ਕੁ ਮਿੰਟਾਂ ਦੀ ਗੱਲ ਆ ਜੀ।
ਜੀ।
ਤੇ ਇਹ ਜਦੋਂ ਰਾਤ ਮਤਲਬ ਮੈਂ 7:30 ਵਜੇ ਮਤਲਬ ਜੀ ਮੈਂ ਕੰਮ ਤੋਂ ਆਇਆ ਆ ਦਿਹਾੜੀ ਤੋਂ, ਤੇ ਮਤਲਬ ਜਾਣੀ ਕਿ ਮਤਲਬ ਇਹ ਘਰ ਦੇ ਉੱਥੇ ਸੀਗੇ, ਡੇਰੇ ਦੇ ਸੀ, ਬਾਬੇ ਦਾ ਪੀਰਾਂ ਦੀ ਜਗ੍ਹਾ ਲਾਗੇ ਜੀ, ਤੇ ਲਾਗੇ ਪੀਰਾਂ ਦੀ ਜਗ੍ਹਾ ਤੇ ਸੀ ਤੇ ਮੈਂ ਇਹਨਾਂ ਦੇ ਕੋਲ ਹੀ ਚਲ ਗਿਆ ਸਰ ਜੀ। ਤੇ ਗਿਆ ਤੇ ਮਹਾਰਾਜ ਇਹ ਮੈਨੂੰ ਕਹਿੰਦੇ ਵੀ ਮੰਜਾ ਲੈ ਆ ਇੱਥੇ। ਮੰਜਾ ਲੈਣ ਆਇਆ ਤੇ ਮੈਂ ਸਰ ਜੀ ਥੱਕਿਆ ਸੀਗਾ ਤੇ ਮੈਂ ਇੱਥੇ ਹੀ ਲੰਮੇ ਪੈ ਗਿਆ ਜੀ।
ਅੱਛਾ ਜੀ।
ਤੇ ਥੱਕਿਆ ਤੇ ਮੁੜ ਕੇ ਉਹ ਮੈਨੂੰ ਮਤਲਬ ਵੀ ਜਾਗ ਨਹੀਂ ਆਈ ਸਰ ਜੀ, ਤੇ ਇਸ ਕਰਕੇ ਆਹ ਛੱਤ ਡਿੱਗਣ ਵਾਲੀ ਸੀ ਸਰ ਜੀ, ਤੁਹਾਡੇ ਸਾਹਮਣੇ ਆ, ਜੋ ਵੀ ਹੈ ਤੁਹਾਡੇ ਸਾਹਮਣੇ ਆ ਜੀ।
ਜੀ। ਕਿੰਨੇ ਚਿਰ ਤੋਂ ਤੁਸੀਂ ਭਾਜੀ ਕੱਚੇ ਮਕਾਨ ਦੇ ਵਿੱਚ ਰਹਿਣ ਲਈ ਮਜਬੂਰ ਜੇ, ਕਿੰਨੇ ਚਿਰ ਤੋਂ?
ਇਹ ਮਹਾਰਾਜ ਜੀ 20 ਸਾਲ ਹੋ ਗਏ ਜੀ।
ਜੀ, 20 ਸਾਲ ਹੋ ਗਏ।
20 ਸਾਲ ਹੋ ਗਏ ਜੀ।
ਕਿਸੇ ਸਰਕਾਰ ਨੇ, ਕਿਸੇ ਪਿੰਡ ਦੀ ਪੰਚਾਇਤ ਨੇ, ਕਿਸੇ ਨੇ, ਦਾਨੀ ਸੱਜਣ ਨੇ ਬਾਂਹ ਨਹੀਂ ਫੜੀ?
ਕਿਸੇ ਨੇ ਵੀ ਮਹਾਰਾਜ, ਕਿਸੇ ਪਿੰਡ ਦੇ ਸਰਪੰਚ ਨੇ, ਕਿਸੇ ਮੈਂਬਰ ਨੇ, ਕਿਸੇ ਮੈਂਬਰ ਕੋਈ ਕੋਈ ਵੀ ਸਾਡੇ ਕੋਲ ਮਤਲਬ ਕਹੇ, ਅਸੀਂ ਪਿੰਡ ਦੇ ਸਰਪੰਚ ਨੂੰ ਵੀ ਖੁਦ ਕਹਿੰਦੇ ਰਹੇ ਵੀ ਪਿੰਡ ਜਾ ਕੇ ਵੀ ਆਪਣਾ ਸਰਪੰਚ ਸਾਹਿਬ ਆਣ ਕੇ ਸਾਡਾ ਹਾਲ ਵੇਖ ਲਓ, ਤੇ ਕਿਸੇ ਵੀ ਸਰਪੰਚ ਨੇ ਤੇ ਕਿਸੇ ਵੀ ਮੈਂਬਰ ਨੇ ਅਜੇ ਤੱਕ ਜੋ ਵੀ ਆਪਣੇ 20-22 ਸਾਲ ਹੋ ਗਏ ਆ ਇਹ ਗੱਲ ਨੂੰ, ਤੇ ਸਰ ਜੀ ਮਤਲਬ ਵੀ ਕੋਈ ਵੀ ਸਾਡੀ ਕਿਸੇ ਨੇ ਸਾਰ ਨਹੀਂ ਸੁਣੀ। ਤੇ ਅਜੇ ਤੱਕ ਤੁਹਾਡੇ ਸਾਹਮਣੇ ਅਸੀਂ ਮਤਲਬ ਆਪਣੇ ਸਾਹਮਣੇ ਤੁਹਾਡੇ ਮੌਜੂਦ ਆ, ਸਾਹਮਣੇ ਖੜੇ ਆ। ਤੇ ਸਰ ਜੀ ਤੁਸੀਂ ਆਪ ਵੇਖ ਲਓ, ਤੇ ਜੋ ਵੀ ਆ ਇਹੋ ਸੋਨਾ ਇਹੋ ਚਾਂਦੀ ਜੀ।
ਭੈਣਾ, ਕੀ ਨਾਮ ਹੈ ਆਪਣਾ?
ਬਲਜੀਤ ਕੌਰ।
ਇਹ ਕੀ ਹਾਲਾਤ ਨੇ ਘਰ ਦੇ?
ਇਹ ਵੀਰ ਜੀ, 20 ਸਾਲ ਹੋ ਗਏ ਸਾਨੂੰ ਕੱਚੇ ਮਕਾਨਾਂ 'ਚ ਰਹਿੰਦਿਆਂ ਨੂੰ, ਤੇ ਸਰਪੰਚ ਮੈਂਬਰ ਕੋਈ ਨਹੀਂ ਸੁਣਦੇ, ਵੋਟਾਂ ਲੈਣ ਵਾਸਤੇ ਆ ਜਾਂਦੇ ਆ, ਨਾ ਸਾਨੂੰ ਸਰਕਾਰੀ ਕਣਕ ਮਿਲਦੀ ਆ, ਕਹਿ ਦਿੰਦੇ ਆ ਤੁਹਾਡਾ ਨਾਂ ਨਹੀਂ ਹੈਗਾ। ਤੇ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਹੱਥ ਜੋੜਦੇ ਆ।
ਜੀ। ਭਗਵੰਤ ਮਾਨ ਜੀ ਤੇ ਕਹਿੰਦੇ ਅਸੀਂ ਗਰੀਬਾਂ ਨੂੰ ਸਹੂਲਤਾਂ ਬਹੁਤ ਦੇ ਰਹੇ ਹਾਂ।
ਤੇ ਤੁਹਾਡੇ
ਉਹ ਸਾਡੇ ਤਾਂ ਸਾਹਮਣੇ ਭਾਜੀ, ਅਸੀਂ ਤੇ ਬੇਨਤੀ ਕਰਦੇ ਹਾਂ ਵੀ ਸਾਨੂੰ ਸੁਣ ਲੈ ਦਿੱਤਾ ਜਾਵੇ। ਅਸੀਂ ਗਰੀਬ ਬੰਦੇ ਆ, ਛੋਟੇ ਛੋਟੇ ਬੱਚੇ ਨੇ, ਤੇ ਸਾਡੀ ਮਾੜਾ ਮਦਦ ਕੀਤੀ ਜਾਵੇ। ਹਾਂਜੀ।
ਵੀਰ ਜੀ, ਕੋਈ ਨੁਕਸਾਨ ਤਾਂ ਨਹੀਂ ਹੋਇਆ ਹੋਰ ਕਿਤੇ ਸੱਟ ਵੀ ਲੱਗੀ?
ਨੁਕਸਾਨ ਸਰ ਜੀ, ਆ ਬਾਂਹ ਤੇ ਸੱਟ ਆ ਜੀ, ਸਿਰ 'ਚ ਆ ਜੀ, ਤੇ ਆ ਪੈਰ ਤੇ ਲੱਤ ਤੇ ਆ ਜੀ।
ਜੀ।
ਲੱਤ ਤੇ ਆ।
ਤੇ ਕੀ ਅਪੀਲ ਕਰਦੇ ਦਾਨੀ ਵੀਰਾਂ ਨੂੰ ਕਿ ਜਿਹੜੀ ਕੋਈ ਤੁਹਾਡੀ ਸਹਾਇਤਾ ਕਰਨ?
ਸਰ ਜੀ, ਮਰਜ਼ੀ ਅਸੀਂ ਤੇ ਇਹੋ ਕਹਿੰਦੇ ਆ ਵੀ ਮਹਾਰਾਜ ਜੋ ਵੀ ਆ ਤੁਹਾਡੇ ਸਾਹਮਣੇ ਆ, ਸਾਨੂੰ ਮਤਲਬ ਮਹਾਰਾਜ ਜਿਸ ਤਰ੍ਹਾਂ ਵੀ ਆ ਸਾਡਾ ਮਕਾਨ ਪਾ ਦੇਣ, ਜਿਸ ਤਰ੍ਹਾਂ ਵੀ ਹੈਗਾ ਮਾੜਾ ਚੰਗਾ ਜੋ ਵੀ ਆ, ਤੇ ਸਿਰ ਲਕਾਵਾ ਸਾਡਾ ਗਰੀਬਾਂ ਦਾ ਕਰ ਦੇਣ। ਤੁਸੀਂ ਖੁਦ ਆਪਣੇ ਅੱਖੀਂ ਵੇਖ ਚੱਲੇ ਜੀ, ਤੁਸੀਂ ਆਪਣੇ ਅੱਖੀਂ ਵੇਖ ਚੱਲੇ ਮਹਾਰਾਜ, ਵੇਖ ਲਓ ਤੁਹਾਡੇ ਸਾਹਮਣੇ, ਉਹ ਵੀ ਮੇਰਾ ਮਾੜਾ ਮੋਟਾ, ਉਹ ਵੀ ਮਾੜਾ ਜਿਹਾ ਅੜਿਆ ਆ, ਉਹ ਵੀ ਸਾਹਮਣੇ ਪਾਣੀ ਵੀ ਇੱਕ ਦੋ ਮੀਂਹ ਪੈ ਗਿਆ ਤੇ ਉਹ ਵੀ ਉਹ ਸਰ ਜੀ।
ਹਾਲਾਤ ਤੁਸੀਂ ਵੇਖੇ ਨੇ ਪਰਿਵਾਰ ਦੇ, ਨੰਬਰ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਜਰੂਰ ਸੰਪਰਕ ਕਰਿਓ। 9855154314, 9855154314, 9855153314 ਇਹ ਪਰਿਵਾਰ ਦਾ ਨੰਬਰ ਹੈ। ਹਾਲਾਤ ਤੁਸੀਂ ਵੇਖ ਸਕਦੇ ਹੋ ਕਿ ਬਾਰਿਸ਼ ਦੇ ਕਾਰਨ ਮਸਾਂ ਪੂਰੇ ਪਰਿਵਾਰ ਦੀ ਜਾਨ ਬਚੀ ਹੈ। ਤਰਨਤਾਰਨ ਜ਼ਿਲ੍ਹੇ ਦੇ ਹਲਕਾ ਖਡੂਰ ਸਾਹਿਬ ਦਾ ਇਹ ਪਿੰਡ ਹੈ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਦਾਨੀ ਸੱਜਣਾ ਤੱਕ ਪਹੁੰਚੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.